ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਬਹੁਤ ਬਹੁਤ ਸਵਾਗਤ ਹੈ ਸਾਡੇ YouTube channel Mister and Missus Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਚਲੋ ਜੀ, ਸ਼ੁਰੂਆਤ ਕਰਦੇ ਹਾਂ ਅੱਜ ਦੇ ਬਲੌਗ ਦੀ, ਅੱਜ ਦੇ ਨਵੇਂ ਦਿਨ ਦੀ। ਸੋ ਟਾਈਮ ਹੋ ਗਿਆ ਸਵਾ ਦਸ ਦਾ, ਡੇਲੀ ਤਰ੍ਹਾਂ ਫੇਰ ਲੇਟ। ਕੱਲ ਬਸ ਇੱਕ ਵਾਰ <laughs> ਮਾਰਨਿੰਗ ਜਾ ਕੇ, ਕੱਲ ਵੀ ਮੈਨੂੰ ਇੰਦਰਜੀਤ ਧੱਕੇ ਨਾਲ ਲੈ ਕੇ ਕੀਤਾ ਤਾਂ ਮੈਂ ਸਾਰਾ ਦਿਨ ਦੇ ਵਿੱਚ ਕੁਝ ਵੀ ਨਹੀਂ। ਤੇ ਸੋ ਚਲੋ ਜੀ, ਅੱਜ ਤਾਂ ਆਪਾਂ ਆਰਾਮ ਨਾਲ ਉੱਠ ਕੇ ਰੈਡੀ ਸ਼ੈਡੀ ਹੋ ਕੇ, ਤੇ ਸਾਰਿਆਂ ਨੂੰ ਸਭ ਤੋਂ ਪਹਿਲਾਂ ਹੈਪੀ ਲੋਹੜੀ। ਸੋ ਚਲੋ ਚੱਲਦੇ ਆ ਫਿਰ ਨੀਚੇ ਤੇ ਦੇਖੀਏ ਕਿੱਦਾਂ ਲੋਹੜੀ ਦੀਆਂ ਤਿਆਰੀਆਂ ਚੱਲਦੀਆਂ ਨੇ, ਕਿਉਂਕਿ ਅੱਜ ਆਪਾਂ ਸਾਰਿਆਂ ਨੂੰ ਲੋਹੜੀ ਵੀ ਦੇਣੀ ਆ, ਲੈ ਕੇ ਆਉਣੀ ਆ, ਤੇ ਬਾਰਾਂ ਵਜੇ ਮੇਰੀ ਟਿਊਸ਼ਨ ਵੀ ਆ, ਬੱਚਿਆਂ ਨੂੰ ਟਿਊਸ਼ਨ ਵੀ ਲਗਾਉਣੀ ਆ। ਸੋ ਚਲੋ ਫਿਰ ਚੱਲੀਏ ਫਟਾਫਟ। ਲਓ ਵੀ ਆ ਗਿਆ ਲੋਹੜੀ ਦਾ ਸਮਾਨ। ਕਿੰਨੇ ਲਿਫਾਫੇ ਨੇ ਇਹ? ਦੋ, ਚਾਰ, ਛੇ, ਅੱਠ, ਦਸ, ਬਾਰਾਂ। ਬਾਹਰ ਵੀ ਧੁੱਪ ਨਿਕਲੇ, ਬੀਬਾ ਜਾਣ ਦੀ ਤਿਆਰੀ ਚ। ਬਾਹਰ ਧੁੱਪ ਨਿਕਲੇ। ਲੋਹੜੀ ਲੋਹੜੀ ਲੈਣ ਆਈ ਆ। ਗੀਤਾ ਗਾ ਲੋਹੜੀ ਵਾਲਾ ਫਿਰ। ਲੋਹੜੀ ਵੀ ਲੋਹੜੀ।
ਲੋਹੜੀ ਜੋਬਨ ਚੜਿਆ ਘੋੜੀ, ਜੋਬਨ ਚੜਿਆ ਘੋੜੀ।
ਹੋ ਗਈ ਛੁੱਟੀ ਸਾਰਿਆਂ ਨੂੰ।
ਨਾ ਅੱਜ ਕਹਿੰਦੇ ਕੋਈ ਬਣਨਾ।
ਹਾਫ ਡੇ ਦੇ ਲੋ, ਕਿੰਨੇ ਵਜੇ ਹੋਇਆ?
ਆ ਘੱਟ ਨਹੀਂ, ਘੱਟ ਕਰ ਦੋ।
ਨਾ ਇਹ ਕਹਿੰਦਾ ਘੱਟ ਨਹੀਂ ਜੀ, ਨਾ ਇਹ ਕਹਿੰਦਾ।
ਸੌ ਰੁਪਏ ਹੈਗਾ ਕਿਸੇ ਕੋਲ? ਦੇ ਦੋ ਉਹਨੂੰ। ਓਏ ਪੰਜਾਹ ਲੈ ਲਾ, ਪੰਜਾਹ ਰਹਿਣ ਦੋ ਭਾਜੀ, ਪੰਜਾਹ ਵੀ ਵੱਧ ਦੇ ਦੋ ਥੋੜੇ। ਲੈ ਚੱਕੋ ਲਫਾਫੇ ਆਪਦੇ ਆਪਦੇ। ਆਪਣੀ
ਅਰਸ਼ ਨੂੰ ਹਜ਼ਾਰ।
ਡਰਾਈਵਰ ਦੇ ਵੱਧ ਹੁੰਦੇ ਆ।
ਅੱਜ ਉਹ ਮੁੰਡਾ ਗਿਰਿਆ ਸੀ, ਕਹਿੰਦੇ ਸਟੰਟ ਕਰਦਾ।
ਇਹਦਾ ਵੀ ਗਿਣਿਆ ਸੀ ਲਫਾਫਾ। ਨਹੀਂ, ਓਏ ਇੱਕ ਹੀ ਦੇਣਾ ਉਹਨੂੰ।
ਹੁਣ ਦਿੱਤਾ ਹੀ ਨਹੀਂ,
ਅਜੇ ਹੁਣੀ ਰਹਿ ਗਏ ਨਾ, ਖੜ ਜਾ ਇੱਕ ਮਿੰਟ।
ਕਹਿੰਦਾ ਮੈਂ ਤਾਂ ਫੜਾਤੇ ਹੀ ਨਹੀਂ।
ਫੜਾਤੇ ਹੀ ਨਹੀਂ ਤੈਨੂੰ। ਜੇਬ ਚ ਪਾਉਣਾ, ਪਾ ਲਾ ਪਾ ਲਾ। ਉਹ ਤੇਰੇ ਰੇਵੜੀਆਂ ਜਿਹੀਆਂ ਦਾ ਪੈਕਟ ਨਹੀਂ ਮਿਲਿਆ ਤੈਨੂੰ, ਘਾਟਾ ਪੈ ਗਿਆ।
ਓਏ ਤੇਰਾ ਵੀ ਰੇਵੜੀਆਂ ਰਹਿ ਗਈਆਂ। ਪੈਸੇ ਪਤਾ ਨਹੀਂ ਰਹਿ ਗਿਆ ਤੈਨੂੰ। ਆ ਲੁੱਟ ਪਾ ਦੇ। ਮਿਲ ਗਏ ਮੈਨੂੰ ਵੀ ਮਿਲ ਗਏ, ਉਹਨੂੰ ਮਿਲ ਗਏ, ਅਜੇ ਹੁਣੀ ਰਹਿ ਗਏ।
ਇੱਕ ਇੱਕ ਦੇ ਸਿੱਕੇ ਕਰਕੇ। ਟਾਈਮ ਹੋ ਗਿਆ ਸਵਾ ਚਾਰ ਦਾ ਤੇ ਅੱਜ ਆਪਾਂ ਛੁੱਟੀ ਜਲਦੀ ਕਰਤੀ ਸੀ ਸਾਰਿਆਂ ਨੂੰ ਲੋਹੜੀ ਕਰਕੇ। ਔਰ ਹੁਣ ਮੈਂ ਖਾ ਰਹੀ ਹਾਂ ਬੈਠੀ ਮੂੰਗਫਲੀ। ਬੱਚੇ ਔਰ ਇੰਦਰਜੀਤ ਗਏ ਨੇ ਉਧਰ ਤਾਇਆ ਜੀ ਕੇ ਘਰ ਪਤੰਗ ਚੜਾਉਣ ਦੇ ਲਈ। ਆਪਾਂ ਇਕੱਲੇ ਮੂੰਗਫਲੀ ਖਾ ਰਹੇ ਹਾਂ ਔਰ ਮੂਵੀ ਦੇਖ ਰਹੇ ਹਾਂ, ਇੰਜੋਏ। ਸੋ ਬਸ ਹੁਣ ਮੈਂ ਜ਼ਿਆਦਾ ਨਹੀਂ ਖਾਵਾਂਗੀ, ਨਹੀਂ ਤਾਂ ਘਬਰਾਹਟ ਹੋਣ ਲੱਗ ਜਾਂਦੀ ਹੈ ਮੂੰਗਫਲੀ ਨਾਲ। ਫਿਰ ਆਪਾਂ ਕਰਾਂਗੇ ਡਿਨਰ, ਜਦ ਤੱਕ ਆਪਾਂ ਆਪਣੀ ਮੂਵੀ ਇੰਜੋਏ ਕਰੀਏ। ਜੋਬਨ ਕੁੜੀ ਬਣ ਗਿਆ ਹੈ, ਗੁੱਤ ਦਾ ਢੱਕ ਲਾ ਤੇਰੀ।
ਗੁੱਤ ਬਾਹਰ ਨਿਕਲੀ ਫਿਰਦੀ ਆ ਟੋਪੀ ਤੋਂ।
ਕੋਈ ਨਹੀਂ, ਨਿਕਲ ਜਾਵੇ।
ਪਤੰਗ ਚੜਾ ਲਏ? ਕਿੰਨੇ ਚੜਾਏ?
ਬਹੁਤ ਸਾਰੇ ਕੱਟ ਵੀ ਲਏ।
ਕੱਟ ਵੀ ਲੈ।
ਇੱਕ ਨਾ ਕਮਰਾ ਸੀ, ਉੱਥੇ ਅਸੀਂ ਪਤੰਗ ਹੀ ਪਰਤੇ।
ਪਰਤੇ। ਚੱਲ ਚਲੋ ਸੌਂ ਜਾਓ ਹੁਣ।
ਮੈਂ ਇੱਕ ਮੈਂ ਇੱਕ ਪਤੰਗ ਉਹ ਕਹਿੰਦੇ ਹੁੰਦੇ ਆ ਬੜਾ ਵਾ ਸਭ ਨਹੀਂ ਬੜਾ।
ਟਾਈਮ ਹੋ ਗਿਆ ਸਵਾ ਸੱਤ ਦਾ ਤੇ ਡਿਨਰ ਆਪਾਂ ਨੇ ਕਰ ਲਿਆ। ਮੇਰੀ ਹਜੇ ਮੂਵੀ ਕੰਪਲੀਟ ਨਹੀਂ ਹੋਈ, ਬੱਚੇ ਆ ਵੀ ਗਏ।
ਤੇਰਾ ਪੀਲਾ।
ਤੇ ਕਿਉਂਕਿ ਜਾਨੂੰ ਬੱਚੇ ਆ ਗਏ ਸੀ, ਕਿੰਨੇ ਕੁ ਵਜੇ ਆ ਗਏ ਸੀ ਤੁਸੀਂ? ਪੰਜ ਵਜੇ ਆਏ ਹੋ ਨਾ?
ਪੰਜ ਵਜੇ।
ਪੰਜ ਸਾਢੇ ਪੰਜ ਆਏ ਨੇ ਮੇਰੇ ਖਿਆਲ ਦੇ ਵਿੱਚ। ਫਿਰ ਮੈਂ ਇਹਨਾਂ ਦੇ ਹੈੱਡ ਵਾਸ਼ ਕੀਤੇ, ਵਾਸ਼ਿੰਗ ਮਸ਼ੀਨ ਲਗਾਈ ਤੇ ਡਿਨਰ ਦੀ ਤਿਆਰੀ ਕੀਤੀ, ਡਿਨਰ ਕੀਤਾ, ਬਾਕੀ ਹੋਰ ਕੰਮ ਕਰਦੇ ਕਰਾਉਂਦੇ ਦੋ ਘੰਟੇ ਲੱਗ ਗਏ।
ਪੰਜ ਵੱਜ ਕੇ ਸਤਾਵਨ ਮਿੰਟ।
ਹੁਣ ਮੈਂ ਦੇਖਦੀ ਹਾਂ ਆਰਾਮ ਨਾਲ ਬੈਠ ਕੇ ਆਪਣੀ ਮੂਵੀ, ਹੁਣ ਮੈਂ ਫ੍ਰੀ ਆ।
I see you.
ਤੇ ਤੁਸੀਂ ਸੌਂਵੋ ਜਾ ਕੇ, ਚਲੋ ਸੱਤ ਵਜੇ।
ਅੱਜ ਨੌ ਵਜੇ ਸੋਣਾ।
ਚਲੋ ਠੀਕ ਹੈ।
The next day.
Good morning, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਸਾਡੇ YouTube channel Mister and Missus Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਚਲੋ ਜੀ, ਸ਼ੁਰੂਆਤ ਕਰਨ ਲੱਗਿਆ ਅੱਜ ਦੇ ਬਲੌਗ ਦੀ, ਅੱਜ ਦੇ ਨਵੇਂ ਦਿਨ ਦੀ। ਤੇ ਮੈਂ ਹੋ ਗਈ ਹਾਂ ਰੈਡੀ ਤੇ ਸਾਰਿਆਂ ਨੂੰ ਅੱਜ ਮਾਘੀ ਦੀਆਂ ਬਹੁਤ-ਬਹੁਤ ਵਧਾਈਆਂ। ਸੋ ਆਪਾਂ ਹੋ ਗਿਆ ਰੈਡੀ। ਅੱਜ ਸਾਰਿਆਂ ਨੇ ਸੋਨੇ ਦੇ ਵਾਲ ਕੀਤੇ ਹੋਣਗੇ, ਸੋ ਆਪਾਂ ਵੀ ਕਰ ਲਏ। ਤੇ ਬੱਚੇ ਤਾਂ ਮੈਂ ਰਾਤ ਹੀ ਨਹਾਤੇ ਸੀ, ਇਹਨਾਂ ਦੇ ਚਾਂਦੀ ਦੀ ਕਰਕੇ ਸਾਰਤਾ। ਸੋ ਚਲੋ ਹੁਣ ਆਪਾਂ ਚੱਲਦੇ ਆਂ ਨੀਚੇ। ਅੱਜ ਟਾਈਮ ਵੀ ਕਾਫੀ ਹੋ ਗਿਆ, ਗਿਆਰਾਂ ਹੋ ਗਏ ਨੇ, ਗਿਆਰਾਂ ਵੱਜ ਗਏ।
ਗਿਆਰਾਂ ਵੱਜ ਗਏ।
ਕਿਉਂਕਿ ਮੇਰਾ ਨਾ ਹੁਣ ਬਲੈਂਕਟ 'ਚ ਬੈਠੀ ਬੈਠੀ ਦਾ ਫਿਰ ਠੰਡ ਇੰਨੀ ਹੋ ਜਾਂਦੀ ਹੈ ਬਾਹਰ ਕਿ ਮੇਰਾ ਹਿੱਲਣ ਨੂੰ ਜੀਅ ਨਹੀਂ ਕਰਦਾ ਹੁੰਦਾ।
ਗਿਆਰਾਂ ਵੱਜ ਕੇ ਪੰਜ ਮਿੰਟ।
ਫੇਰ ਹੁੰਦਾ ਵੀ ਚਲੋ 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 ਬਸ ਕੱਲ ਤੋਂ ਸ਼ਡਿਊਲ ਸੈੱਟ ਆ ਜਾਊ, ਕੱਲ ਤੋਂ ਬੱਚੇ ਜਾਣਗੇ ਸਕੂਲ, ਫਿਰ ਸਾਰਾ ਸ਼ਡਿਊਲ ਆ ਜਿਹੜਾ ਆਪਣਾ ਸੈੱਟ ਆ ਜਾਊਗਾ। ਸੋ ਚਲੋ ਜ਼ਿਆਦਾ ਗੱਲਾਂ ਨਾ ਕਰਦੇ ਹੋਈਏ ਚੱਲੀਏ ਨੀਚੇ। ਲਓ ਜੀ, ਨੀਚੇ ਆਉਂਦੇ ਸਾਰ ਇੰਦਰਜੀਤ ਨੇ ਥੋੜਾ ਜਿਹਾ ਆਫਿਸ ਦਾ ਕੰਮ ਰੱਖਿਆ ਹੋਇਆ ਸੀ ਆਪਣੇ ਲਈ, ਆਪਾਂ ਉਹ ਕਰਤਾ ਫਿਨਿਸ਼ ਫਟਾਫਟ। ਤੇ ਹੁਣ ਮੈਂ ਪੀ ਰਹੀ ਹਾਂ ਆਪਣੀ ਚਾਹ, ਟੀ ਟਾਈਮ ਹੋ ਗਿਆ ਆਪਣਾ। ਸੋ ਚਾਹ ਪੀ ਕੇ ਉਸ ਤੋਂ ਬਾਅਦ ਆਪਾਂ ਸ਼ੋਰੂਮ ਦੇ ਵਿੱਚ ਲਾ ਕੇ ਇੱਕ ਗੇੜਾ, ਫਿਰ ਦੇਖਦੇ ਹਾਂ ਕੋਈ ਕੰਮ ਹੈ ਤਾਂ ਕਰ ਲਾਂਗੇ, ਨਹੀਂ ਤਾਂ ਅੱਜ ਜੋਬਨ ਦਾ ਹੋਮਵਰਕ ਪੂਰਾ ਕਰਵਾਉਣਾ ਬਸ, ਕਿਉਂਕਿ ਉਹਦਾ ਹੋਮਵਰਕ ਕਾਫੀ ਪੈਂਡਿੰਗ ਪਿਆ। ਜਿੱਦਾਂ ਜਿੱਦਾਂ ਕਰੇਗਾ ਕਰਵਾਉਂਦੇ ਹਾਂ ਅੱਜ। ਫਾਈਨਲੀ ਅੱਜ ਧੁੱਪ ਨਿਕਲ ਆਈ ਤੇ ਆਪਾਂ ਧੁੱਪੇ ਬੈਠ ਕੇ ਕਰਦੇ ਆ ਹੋਮਵਰਕ।
ਪੜ੍ਹਦੇ ਆ।
ਹਾਂ ਜੋਬਨ,
ਮੂੰਹ ਤੇ ਤਾਂ ਧੁੱਪ ਨਹੀਂ ਪੈਂਦੀ।
ਮੂੰਹ ਤੇ ਹਟ ਗਈ, ਹੁਣ ਖੰਭੇ ਦੇ ਓਹਲੇ ਚੱਲਿਆ ਗਿਆ ਸੂਰਜ। ਹੁਣ ਮੈਨੂੰ ਫੇਰ ਕੁਰਸੀ ਖਿਸਕਾਉਣੀ ਪੈਣੀ ਹੈ। ਰੋਂਦਾ ਕਰਲਾਉਂਦਾ ਜੋਬਨ ਕਈ ਪੇਜ ਕਰ ਗਿਆ ਕਲੀਅਰ, ਹਨਾ ਵੀ? ਓ ਜੋਬਨ ਠੀਕ ਆ?
ਆਪਾਂ ਵੀ ਕਰ ਲਓ ਕੁਛ।
ਮੈਂ ਮੇਰਾ ਫਸਟ ਪੇਪਰ ਦੀ ਤਿਆਰੀ ਕਰ।
ਬਸ ਰੋਜ਼ ਫਸਟ ਦੀ ਉਹ ਕਰੀ ਜਾਈ, ਬਾਕੀਆਂ ਚਾਹੇ ਆਂਡਾ ਲੈ ਲਈ।
ਔਰ ਰੈੱਡ ਰੈੱਡ। ਉਹ ਯਾਰ, ਉਹ ਇੰਗਲਿਸ਼ ਦਾ ਕਰਵਾ ਲਓ ਰਹਿ ਗਿਆ।
ਹੋਮਵਰਕ ਹੋ ਗਿਆ ਸਾਰਾ? ਹੋਮਵਰਕ ਪੂਰਾ ਕਰਨ ਤੋਂ ਬਾਅਦ ਜੋਵਨ ਇੰਜੋਏ ਕਰ ਰਿਹਾ ਆਪਣੀਆਂ ਗੇਮਾਂ ਤੇ ਆਪਾਂ ਪੀ ਰਹੇ ਹਾਂ ਚਾਹ ਪਕੌੜਿਆਂ ਦੇ ਨਾਲ। ਤੂੰ ਵੀ ਪੀ ਲੈ ਚਾਹ, ਜਦ ਮੈਂ ਫਿਨਿਸ਼ ਕਰ ਜਾਣੇ ਸਾਰੇ ਪਕੌੜੇ, ਫੇਰ ਨਾ ਮੰਗੀ। ਛੇ ਵੱਜਣ ਵਾਲੇ ਨੇ,
ਪੱਕੀ ਹੋ ਗਿਆ। ਛੇ ਵਜੇ ਆਪਾਂ ਉੱਤੇ ਜਾਵਾਂਗੇ।
ਬਸ ਚੱਲ ਆ ਜਾ ਚੱਲੀਏ।
ਛੇ ਵੱਜ ਕੇ ਜ਼ੀਰੋ ਮਿੰਟ ਹੋਣਗੇ।
ਠੰਡ ਬਹੁਤ ਆ, ਠੰਡੀ ਠੰਡੀ ਹਵਾ ਚੱਲਦੀ, ਧੁੱਪ ਤਾਂ ਵੈਸੇ ਅੱਜ ਨਿਕਲੀ ਸੀਗੀ। ਚਲੋ ਚੱਲੀਏ। ਇੱਧਰ ਲੋਡ ਹੋ ਰਹੀ ਹੈ ਗੱਡੀ, ਬੰਦਾ ਸੋਚ ਰਿਹਾ ਕੁਛ
ਏ ਇਹਦੀ ਮੰਮੀ ਦਾ ਬਰਥਡੇ ਹੈ, ਇਹਨੂੰ ਆਪ ਕਰਾ।
ਵੇਖਤਾ ਜੀ ਆ ਗਿਆ ਬੁੜਾ।
ਹੈ।
ਆ ਬਾਪੂ ਵੇਖਤਾ ਜੀ ਆ ਗਿਆ।
ਵਿਫਤਾ ਪਾ ਗਿਆ।
ਸਰ
ਫੋਰਚੂਨਰ ਤਾਂ ਨਹੀਂ ਵੇਚਣੀ?
ਨਹੀਂ ਨਹੀਂ,
ਹਾਂ, ਉਹ ਤਾਂ ਰੱਖਣੀ ਆ ਜਾ।
ਉਹ ਗਿਫਟ ਸੋਚਦੇ
ਧੁੰਦ ਆ ਰਹੀ ਹੈ, ਧੁੰਦ ਧੁੰਦ।
ਇਹ ਤਾਂ ਸੋਚਦਾ ਵੀ ਡੈਡੀ, ਮੈਂ ਕਹਿੰਦਾ ਕੀ ਲੈ ਕੇ ਆਵਾਂ, ਪੇਸਟੀਆਂ ਲੈ ਆ ਫੜ ਕੇ ਇੱਥੋਂ ਹੋਰ ਲੈ ਕੇ ਜਾਣਾ।
ਆ ਸੋਫਾ ਲਾਇਆ ਉਹਨਾਂ ਕਾ ਘਰੇ,
ਹੋਰ ਕੱਲ ਨੂੰ ਚੱਕ ਲਿਆਵਾਂਗੇ, ਕੇਕ ਕੱਟ ਕੇ ਕੱਲ ਲਿਆਵਾਂਗੇ ਲੋੜ।
ਕੱਲ ਨੂੰ ਚੱਕ ਲਿਆਵਾਂਗੇ। ਕੰਮ ਕਰ ਲਾ ਕੋਈ, ਕੱਲ ਸਕੂਲ ਜਾਣਾ।
ਕਰ ਲੂ।
ਲਓ ਜੀ, ਟਾਈਮ ਹੋ ਗਿਆ ਸਵਾ ਛੇ ਦਾ ਤੇ ਆਪਾਂ ਤਾਂ ਆ ਗਿਆ ਉੱਪਰ। ਇੰਦਰਜੀਤ ਹਜੇ ਨੀਚੇ ਨੇ, ਗੱਡੀ ਲੋਡ ਕਰਵਾ ਰਹੇ ਸੀ ਕਿਉਂਕਿ ਬਾਹਰ ਕਾਫੀ ਧੁੰਦ ਹੋਣ ਲੱਗ ਗਈ ਤੇ ਫਿਰ ਮੈਂ ਬੱਚਿਆਂ ਨੂੰ ਕਿਹਾ ਕਿ ਚਲੋ ਆਪਾਂ ਉੱਪਰ ਚੱਲਦੇ ਆਂ। ਤੇ ਹੁਣ ਤਿਆਰੀ ਕਰਦੇ ਆਂ ਬੱਚਿਆਂ ਦੇ ਸਕੂਲ ਦੀ, ਯੂਨੀਫਾਰਮ ਵਗੈਰਾ ਕੱਢੀਏ, ਖੁੰਝੇ ਲਾਈ ਪਈ ਸੀ। ਫਾਈਨਲੀ ਕੱਲ ਸਕੂਲ ਜਾਣਗੇ ਤੇ ਜਦ ਤੱਕ ਮੈਂ ਆਪਣੇ ਹੋਰ ਕੰਮ ਵੀ ਨਿਬੇੜ ਲੈਂਦੀ ਆ, ਫਿਰ ਮੈਂ ਹੀ ਜਲਦੀ ਫ੍ਰੀ ਹੋ ਜਾਵਾਂਗੀ ਮੈਂ ਸੋਚਿਆ ਤਾਂ ਕਰਕੇ, ਕਿਉਂਕਿ ਅੱਜ ਸੰਡੇ ਸੀ, ਟਿਊਸ਼ਨ ਆਪਾਂ ਲਗਾਈ ਨਹੀਂ ਹੈਗੀ। ਚਲੋ ਵੀ ਫਿਰ ਲੱਗੀਏ ਕੰਮ ਆਪਣੇ ਆਪਣੇ।
ਸੀ
ਜੋਬਨ, ਕੀ ਹੋਇਆ?
ਛੁੱਟੀਆਂ ਵੱਧ ਗਈਆਂ।
ਮੈਂ ਕਿ ਤੈਨੂੰ ਕੀ ਹੋਇਆ?
ਛੁੱਟੀਆਂ ਨਹੀਂ ਬੰਦੀਆਂ ਮੇਰੀਆਂ, ਮੈਸੇਜ ਹੀ ਆਇਆ ਨਹੀਂ। ਪਹਿਲਾਂ ਮੈਂ ਵੀ ਨੱਚਣ ਲੱਗੀ ਜਦ ਮੰਮੀ ਨੇ ਦੱਸਿਆ ਵੀ।
ਉਹ ਦੇਖ ਉਹਨੂੰ ਮੌਜਾਂ ਲੱਗੀਆਂ। ਤੂੰ ਜਮਾ ਹੀ ਨਲਾਇਕ ਹੋ ਕੇ ਸਕੂਲ ਪੜੇਗਾ, ਜਮਾ ਹੀ ਨਲਾਇਕ ਹੋ ਕੇ।
ਯਾਰ ਕੰਮ ਕੀ ਕਰਨ ਨੂੰ ਕਰ ਲਿਆ। ਹਾਂ,
ਕੀ ਕਰਨ ਨੂੰ ਕਰ ਲਿਆ? ਲੈ ਦੱਸ, ਫਿਰ ਵੀਹ ਤੱਕ ਬਾਹਲਾ ਇਕੱਠਾ ਹੋ ਜਾਣਾ ਸੀ, ਫਿਰ ਤਾਂ ਤੂੰ ਹੀ ਨਹੀਂ ਹੋਣਾ ਸੀਗਾ। ਲੈ ਲੈ ਲੈ, ਬਸ ਬਸ ਬਸ। ਕੀ ਪਤਾ ਸਵੇਰ ਤੱਕ ਦੁਬਾਰਾ ਮੈਸੇਜ ਆ ਜਾਵੇ ਵੀ ਧੁੱਪ ਨਿਕਲਣ ਲੱਗ ਗਈ, ਜੋਬਨ ਸਕੂਲ ਆ ਜਾਵੇ ਫੇਰ।
ਜੋ ਸਕੂਲ ਆ ਜਾਵੇ, ਜੋ ਸਕੂਲ ਆ ਜਾਵੇ, ਮੈਂ ਤਾਂ ਕਹਿੰਦੀ ਆਹੀ ਆ ਜਾਵੇ।
ਫੇਰ ਫੇਰ ਕੀ ਕਰੇਗਾ?
ਕਿਆ?
ਸਾਂਭ ਵਰਦੀ ਨਹੀਂ, ਮੈਂ ਮੈਡਮ ਨੂੰ ਕਹਿ ਦੇਣਾ ਵੀ ਮੈਂ ਦੇ ਨਾਲ ਕੋਈ ਨਹੀਂ, ਕੱਲਾ ਜੋਬਨ ਆ ਜਾਇਆ ਕਰੂਗਾ।
ਨਹੀਂ ਨਹੀਂ,
ਸਾਂਭ ਫੇਰ ਆਪਦੀ ਵਰਦੀ, ਚਲੋ ਆਪਦਾ ਕੰਮ ਆਪ ਕਰੋ, ਗੋ। ਤੈਅ ਲਗਾ ਕੇ ਲੈ ਕੇ ਜਾ ਆਪਦੀ ਵਰਦੀ।
ਓਹੋ, ਮੇਰਾ ਮੂਡ ਹੀ ਖਰਾਬ ਕਰਤਾ।
ਪਹਿਲਾਂ ਤੈਅ ਲਗਾ ਇਹਨੂੰ।
ਤੇ ਗਾਵਾਂ ਹੁੰਦੀ ਹੈ।
ਤੈਅ ਲਗਾ ਕੇ ਲੈ ਕੇ ਜਾ ਇਹਨੂੰ ਸਾਂਭ ਕੇ ਆ।
ਆਉਂਦੀ ਨਹੀਂ ਹੈਗੀ, ਛੱਡ ਕਿੱਥੇ ਵਾਲੀ।
ਟਾਈਮ ਹੋ ਗਿਆ ਸਾਢੇ ਦਸ ਦਾ ਤੇ ਆਪਾਂ ਮੂਵੀ ਦੇਖ ਕੇ ਹੁਣ ਫ੍ਰੀ ਹੋਏ ਆ ਤੇ ਔਰ ਬਸ ਫ੍ਰੀ ਤਾਂ ਕਾਫੀ ਟਾਈਮ ਦੇ ਹੋ ਗਏ ਸੀ, ਬਸ ਮੂਵੀ ਹੀ ਹੁਣ ਮੁੱਕੀ ਆ ਤੇ ਕੰਮ ਕਰ ਤੋਂ ਤਾਂ ਕਾਫੀ ਦੇਰ ਦੇ ਫ੍ਰੀ ਹੋ ਗਏ ਸੀ ਤੇ ਬੱਚੇ ਗਏ ਆਪਣੇ ਰੂਮ ਦੇ ਵਿੱਚ ਸੌਣ ਦੇ ਲਈ। ਸੋ ਬੱਚੇ ਦੀਆਂ ਛੁੱਟੀਆਂ ਫੇਰ ਵੱਧ ਗਈਆਂ ਨੇ, ਛੁੱਟੀਆਂ ਤਾਂ ਵੱਧ ਗਈਆਂ ਬਟ ਪੰਗਾ ਇਹ ਜਿਹੜਾ ਕਿ ਆਨਲਾਈਨ ਕਲਾਸਾਂ ਦਾ ਹੋਮਵਰਕ ਡੇਲੀ ਇੰਨਾ ਇੰਨਾ ਜ਼ਿਆਦਾ ਆ ਜਾਂਦਾ। ਜੋ ਨੂੰ ਅੱਜ ਮੈਂ ਮਸਾਂ ਕੰਪਲੀਟ ਕਰਵਾਇਆ ਸੀ ਇੰਨੇ ਦਿਨਾਂ ਦਾ ਹੋਮਵਰਕ, ਹੁਣ ਕੱਲ੍ਹ ਤੋਂ ਫੇਰ ਉਹੀ ਸ਼ਡਿਊਲ ਰਹਿਣਾ। ਵੈਸੇ ਵਧਾਉਣੀਆਂ ਚਾਹੀਦੀਆਂ ਸਕੂਲ ਦੇ ਵਿੱਚ ਬੱਚੇ ਠੀਕ ਨੇ। ਸੋ ਚਲੋ ਕੋਈ ਗੱਲ ਨਹੀਂ, ਵੈਸੇ ਠੰਡ ਵੀ ਹੋ ਰਹੀ ਆ। ਸੋ ਚਲੋ ਜੀ, ਇਸ ਦੇ ਨਾਲ ਹੀ ਅੱਜ ਦੇ ਬਲੌਗ ਦੀ ਆਪਾਂ ਇੱਥੇ ਹੀ ਕਰਦੇ ਹਾਂ ਐਂਡਿੰਗ ਤੇ ਮਿਲਦੇ ਹਾਂ ਕੱਲ੍ਹ ਨੂੰ ਤੁਹਾਨੂੰ ਇੱਕ ਨਵੇਂ ਬਲੌਗ ਦੇ ਨਾਲ ਨਵੇਂ ਦਿਨ ਦੀ ਸ਼ੁਰੂਆਤ ਦੇ ਵਿੱਚ। ਸੋ ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਵੇਗੀ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਣਾ। Thank you, good night.